ਬਿਲਕੁਲ ਦੇਖੋ ਇਸ ਵਕਤ ਅਸੀਂ 34 ਸੈਕਟਰ ਦੇ ਵਿੱਚ ਮੌਜੂਦ ਹਾਂ ਜਿੱਥੇ ਅੱਜ ਅੰਤਿਮ ਅਰਦਾਸ ਜਿਹੜੀ ਹੈ ਜਸਵਿੰਦਰ ਭੱਲਾ ਜਿਹੜੇ ਕਮੇਡੀਅਨ ਹੈ ਪੰਜਾਬੀ ਫਿਲਮ ਅਦਾਕਾਰ ਔਰ ਜਿਹੜੇ ਇੱਕ ਪ੍ਰੋਫੈਸਰ ਦੇ ਨਾਂ ਦੇ ਨਾਲ ਜਾਣੇ ਜਾਂਦੇ ਨੇ ਉਹਨਾਂ ਦਾ ਜਿਸ ਵਕਤ ਉਹਨਾਂ ਨੇ ਆਖਰੀ 22 ਤਰੀਕ ਨੂੰ ਲੈ ਸਕੇ 40's ਹਸਪੀਟਲ ਦੇ ਵਿੱਚ ਔਰ ਉਸ ਤੋਂ ਬਾਅਦ ਜਿਹੜਾ ਹੈ ਉਹ ਅੱਜ ਭੋਗ ਤੇ ਅੰਤਿਮ ਅਰਦਾਸ ਦਾ ਸਮਾਗਮ ਜਿਹੜਾ ਹੈ ਉਹ 34 ਸੈਕਟਰ ਦੇ ਵਿੱਚ ਰੱਖਿਆ ਗਿਆ ਹੈ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਿਹੜਾ ਉੱਥੇ ਅੱਜ ਇਹ ਅੰਤਿਮ ਅਰਦਾਸ ਹੋਣ ਜਾ ਰਹੀ ਹੈ ਤੋਂ ਤਸਵੀਰਾਂ ਇੱਥੇ ਦੀਆਂ ਅਸੀਂ ਦਿਖਾ ਰਹੇ ਹਾਂ ਜਿੱਥੇ ਪਰਿਵਾਰ ਪਹੁੰਚ ਚੁੱਕਿਆ ਹੈ ਔਰ ਨੇੜਲੇ ਹੋਰ ਲੋਕ ਜਿਹੜੇ ਨੇ ਉਹ ਇੱਥੇ ਪਹੁੰਚ ਚੁੱਕੇ ਨੇ ਹਾਲਾਂਕਿ ਤੁਹਾਨੂੰ ਇਹ ਵੀ ਦੱਸ ਦਈਏ ਕਿ ਅੱਜ ਇੱਥੇ ਪੁਲਿਸ ਫੋਰਸ ਜਿਹੜੀ ਉਹ ਪੂਰੀ ਲਗਾਈ ਗਈ ਹੈ ਕਿਉਂਕਿ ਇਹ ਕਿਹਾ ਜਾ ਰਿਹਾ ਹੈ ਕਿ ਅੱਜ ਇੱਥੇ ਪੰਜਾਬੀ ਫਿਲਮ ਜਗਤ ਦੇ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਅੱਜ ਇੱਥੇ ਪਹੁੰਚਣਗੇ ਅੰਤਿਮ ਅਰਦਾਸ ਜਸੁੰਦਰ ਪੱਲਾ ਦੀ ਕੀਤੀ ਜਾਏਗੀ ਲੇਕਿਨ ਇਹ ਤੁਹਾਨੂੰ ਇਹ ਦੱਸ ਦਈਏ ਕਿ মিডিਆ ਨੂੰ ਜਿਹੜਾ ਇਸ ਪੁਆਇੰਟ ਤੇ ਜਿੱਥੇ ਅਸੀਂ ਇਸ ਵਕਤ ਮੌਜੂਦ ਹਾਂ ਉੱਥੋਂ ਦੀ ਅੱਗੇ ਜਾਣ ਦੀ ਜਿਹੜੀ ਇਜਾਜ਼ਤ ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਜਿਹੜੀ ਇਹ ਕਵਰੇਜ ਨਾ ਹੋ ਸਕੇ ਅੰਦਰ ਜਿਹੜਾ ਉਹ ਜਾਣ ਦੀ অনুমতি ਨਹੀਂ ਦਿੱਤੀ ਜਾ ਰਹੀ ਹਾਲਾਂਕਿ ਇਸ ਦੇ ਵਿੱਚ ਹੋਰ ਬਹੁਤ ਸਾਰੀਆਂ ਚੀਜ਼ਾਂ ਜਿੱਥੇ ਕੀਤੀਆਂ ਜਾ ਰਹੀਆਂ ਨੇ ਕਿ ਜਿਹੜੇ ਕਲਾਕਾਰ ਆ ਰਹੇ ਨੇ ਉਹਨਾਂ ਨੂੰ ਕਿਸੇ ਵੱਖਰੇ ਦਰਵਾਜ਼ੇ ਤੋਂ ਐਂਟਰ ਕਰਵਾਇਆ ਜਾ ਰਿਹਾ ਇੱਥੇ ਸਿਰਫ ਔਰ ਸਿਰਫ ਇੱਕ ਸਿਕਿਉਰਿਟੀ ਤਾਇਨਾਤ ਕੀਤੀ ਗਈ ਹੈ ਔਰ ਆਮ ਲੋਕ ਵੀ ਉਹੀ ਅੰਦਰ ਜਾ ਸਕਦੇ ਨੇ ਜਿਨ੍ਹਾਂ ਨੂੰ ਕਰਦੇਿਆਂ ਦੇ ਵੱਲੋਂ ਇਨਵਾਈਟ ਭੇਜਿਆ ਗਿਆ ਉਸ ਤੋਂ ਇਲਾਵਾ ਲੋਕ ਜਿਹੜੇ ਨੇ ਅੰਦਰ ਨਹੀਂ ਜਾ ਸਕਦੇ ਇਸ ਵਕਤ ਤੁਹਾਨੂੰ ਮੈਂ ਤਸਵੀਰਾਂ ਦਿਖਾ ਰਹੀ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚ ਰੈਣੀ ਔਰ ਜਸਵਿੰਦਰ ਪੱਲਾ ਜਿਨ੍ਹਾਂ ਨੂੰ ਹਰ ਕੋਈ ਬੱਚਾ ਬੱਚਾ ਜਾਣਦਾ ਹੈ ਕਮੇਡੀਅਨ ਦੇ ਨਾਮ ਦੇ ਨਾਲ ਜਾਣਦਾ ਔਰ ਉਹਨਾਂ ਦੀ ਅਦਾਕਾਰੀ ਦੇ ਨਾਲ ਦੇ ਨਾਲ ਜਾਣਦਾ ਉਹ ਅੱਜ ਇੱਥੇ ਪਹੁੰਚ ਰਹੇ ਲੋਕ ਹੋਰ ਵੀ ਜਿਹੜੇ ਨੇ ਜਿਹੜੇ ਜਸਵਿੰਦਰ ਪੱਲਾ ਦੇ ਨਾਲ ਜੁੜੇ ਹੋਏ ਨੇ ਉਹਨਾਂ ਦੇ ਕਲਾਕਾਰੀ ਦੇ ਨਾਲ ਜੁੜੇ ਹੋਏ ਸੀਗੇ ਆ ਜੋ ਵੀ ਇੱਥੇ ਪਹੁੰਚਣ ਦੀ ਕੋਸ਼ਿਸ਼ ਜ਼ਰੂਰ ਕਰ ਰਹੇ ਨੇ ਔਰ ਬਹੁਤ ਸਾਰੇ ਉਹ ਵੀ ਹੋਣਗੇ ਜਿਹੜੇ ਘਰਾਂ ਦੇ ਵਿੱਚ ਬੈਠ ਕੇ ਟੀਵੀ ਤੇ ਸਾਡੇ ਚੈਨਲ ਦੇ ਮਾਧਿਅਮ ਨਾਲ ਇਹ ਤਸਵੀਰਾਂ ਦੇਖ ਰਹੇ ਹੋਣਗੇ ਲੇਕਿਨ ਅੱਜ ਤੁਹਾਨੂੰ ਇਹ ਦੱਸਦੀ ਹੈ ਕਿ ਲੰਬੀ ਬਿਮਾਰੀ ਤੋਂ ਬਾਅਦ ਅਜੜਾਓ ਜਸਵੰਦਰ ਪੱਲਾ ਨੇ ਆਖਰੀ ਸਾਹ 22 ਤਰੀਕ ਨੂੰ ਲਏ ਸੀਗੇ ਫੋਰਟਿਸ ਹਸਪੀਟਲ ਦੇ ਵਿੱਚ ਇਹ ਦੱਸਿਆ ਗਿਆ ਸੀਗਾ ਕਿ ਪਹਿਲਾ ਪੈਰਾਲਾਈਜ਼ ਅਟੈਕ ਹੋਇਆ ਬ੍ਰੇਨ ਸਟ੍ਰੋਕ ਹੋਇਆ ਉਸ ਤੋਂ ਬਾਅਦ ਰਿਕਵਰ ਕਰ ਗਏ ਲੇਕਿਨ ਉਸ ਤੋਂ ਬਾਅਦ ਜਿਹੜਾ ਉਹ ਬੈੱਡ ਰੈਸਟ ਤੇ ਸੀਗੇ ਰਿਕਵਰੀ ਮੋਡ ਤੇ ਸੀਗੇ ਔਰ ਉਸ ਤੋਂ ਬਾਅਦ ਹੌਲੀ-ਹੌਲੀ ਰਿਕਵਰੀ ਕਰੀ ਰਏ ਸੀਗੇ ਕਿ ਇੱਕ ਵਾਰੀ ਫੇਰ ਬ੍ਰੇਨ ਸਟ੍ਰੋਕ ਹੋਇਆ ਦਿਮਾਗ ਦੇ ਵਿੱਚ ਬਲੱਡ ਲੀਕੇਜ ਜਿਆਦਾ ਹੋਣ ਦੇ ਕਰਕੇ ਜਿਹੜਾ ਉਹ ਬਚਾਇਆ ਨਹੀਂ ਜਾ ਸਕਿਆ ਹਾਲਾਂਕਿ ਲਗਾਤਾਰ ਡਾਕਟਰਾਂ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਗਈਆਂ ਸੀ ਇੱਕ ਵੱਡਾ ਲਾਸ ਜਿਹੜਾ ਉਹ ਪੰਜਾਬੀ ਫਿਲਮ ਇੰਡਸਟਰੀ ਨੂੰ ਪੰਜਾਬ ਨੂੰ ਹੋਇਆ ਜਿਸ ਵਕਤ ਇਹ ਖਬਰ ਨਿਕਲ ਕੇ ਸਾਹਮਣੇ ਆਈ ਸੀਗੀ ਕਿ ਜਸਵਿੰਦਰ ਪੱਲਾ ਜਿਹੜੇ ਨੇ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਲੇਕਿਨ ਉਸ ਤੋਂ ਬਾਅਦ ਸਾਰਾ ਫਿਲਮੀ ਜਗਤ ਜਿਹੜਾ ਉਹ ਸ਼ੋਕ ਦੇ ਵਿੱਚ ਸੀਗਾ ਜਿਸ ਦਿਨ ਸੰਸਕਾਰ ਕੀਤਾ ਗਿਆ ਉਸ ਦਿਨ ਵੀ ਜਿਹੜਾ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਪਹੁੰਚੇ ਸੀਗੇ ਉਹਨਾਂ ਦੇ ਵਿੱਚ ਗਿੱਪੀ ਗਰੇਵਾਲ ਹੋ ਗਏ ਐਮੀ ਵਿਰਕ ਹੋ ਗਏ ਨੀਰੂ ਬਾਜਵਾ ਹੋ ਗਏ ਔਰ ਉਸ ਤੋਂ ਇਲਾਵਾ ਟੀਨਾ ਜਿਹੜੇ ਹੋਰ ਫਿਲਮੀ ਕਲਾਕਾਰ ਨੇ ਗੁਰਪ੍ਰੀਤ ਘੁੱਗੀ ਉਹ ਵੀ ਪਹੁੰਚੇ ਬੀ ਐਨ ਸ਼ਰਮਾ ਵੀ ਪਹੁੰਚੇ ਔਰ ਉਹਨਾਂ ਦੇ ਨਾਲ ਮਨਕੀਰਤ ਔਲਖ ਵੀ ਉਸ ਦਿਨ ਜਿਹੜਾ ਸੰਸਕਾਰ ਵੇਲੇ ਨਜ਼ਰ ਆਏ ਉਹ ਤੇ ਔਰ ਹਰ ਇੱਕ ਦੀਆਂ ਅੱਖਾਂ ਨਮ ਸਿਗੀਆਂ ਕਿਉਂਕਿ ਹਰ ਇੱਕ ਨੇ ਜਸਵੰਦਰ ਭੱਲਾ ਦੇ ਨਾਲ ਕੰਮ ਕੀਤਾ ਹੋਇਆ ਔਰ ਹਰ ਇੱਕ ਇਨਸਾਨ ਜਿਹੜਾ ਉਹ ਕਿਤੇ ਨਾ ਕਿਤੇ ਇਮੋਸ਼ਨਲੀ ਜਿਹੜਾ ਉਹ ਬਹੁਤ ਵੱਡੇ ਪੱਧਰ ਤੇ ਜਸਵੰਦਰ ਭੱਲਾ ਦੇ ਨਾਲ ਜੁੜੇ ਹੋਏ ਸਿਗੇ ਹਾਲਾਂਕਿ ਲਗਾਤਾਰ ਜਿਸ ਵਕਤ ਤੋਂ ਉਹ ਅਰੈਸਟਰੇ ਸਿਗੇ ਜਸਵੰਤ ਨੂੰ ਇਹ ਬ੍ਰੇਨ ਸਟ੍ਰੋਕ ਪਹਿਲੀ ਵਾਰੀ ਹੋਇਆ ਸੀ ਉਸ ਤੋਂ ਬਾਅਦ ਰਿਕਵਰੀ ਮੋਡ ਦੇ ਵਿੱਚ ਵੀ ਸਿਗੇ ਉਸ ਵੇਲੇ ਵੀ ਲਗਾਤਾਰ ਕਲਾਕਾਰਾਂ ਦੇ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ ਔਰ ਇੱਕ ਜੋਸ਼ ਬਹੁਤ ਵੱਡਾ ਸੀਗਾ ਕਿ ਮੈਂ ਠੀਕ ਹੋ ਕੇ ਮੁੜਕ ਕੇ ਆਉਂਗਾ اور ਉਸ ਤੋਂ ਬਾਅਦ ਮੁਰਤੋਂ ਆਪਣੀਆਂ ਫਿਲਮਾਂ ਜਿਹੜੀਆਂ ਨੇ ਦੁਬਾਰਾ ਸ਼ੁਰੂ ਕੀਤੀਆਂ ਜਾਣਗੀਆਂ ਕਿਤੇ ਨਾ ਕਿਤੇ ਹਰ ਕੋਈ ਜਿਹੜਾ ਉਹਨਾਂ ਦੇ ਨਾਲ ਕੰਮ ਕਰਨਾ ਚਾਹੁੰਦਾ ਸੀਗਾ ਸੰਦੀਪ ਕੰਗ ਜਿਹੜੇ ਨੇ ਉਹਨਾਂ ਨੇ ਵੀ ਜ਼ਿਕਰ ਕੀਤਾ ਉਹ ਕਹਿੰਦੇ ਕਿ ਮੈਂ ਵੀ ਅਜੇ ਜਦੋਂ ਆਖਰੀ ਵਾਰੀ ਮਿਲ ਕੇ ਆਇਆ ਸੀਗਾ ਉਸ ਵੇਲੇ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਮੈਂ ਲਗਾਤਾਰ ਜਿਹੜਾ ਤਗੜਾ ਹੋ ਰਿਹਾ ਹਾਂ ਔਰ ਫਿਲਮਾਂ ਮੁਰਤੋ ਸ਼ੁਰੂ ਕਰੂੰਗਾ ਲੇਕਿਨ ਉਹਨਾਂ ਨੂੰ ਦੇਖਣ ਦੇ ਲਈ ਲੋਕ ਵੀ ਬਹੁਤ ਉਤਾਵਲੇ ਸੀਗੇ ਕਿਉਂਕਿ ਉਹਨਾਂ ਦੀ ਕਾਮੇਡੀ ਦੇ ਬਹੁਤ ਵੱਡੇ ਪੱਧਰ ਤੇ ਲੋਕ ਫੈਨ ਸੀਗੇ ਔਰ ਰਹੂਗੇ ਵੀ ਇਹ ਵੀ ਕਹਿਣਾ ਜ਼ਰੂਰ ਪੈਂਦਾ ਹੈ ਕਿ ਲੰਮੇ ਸਮੇਂ ਤੱਕ ਲੋਕ ਜਿਹੜੇ ਨੇ ਜਸਿੰਦਰ ਪੱਲਾ ਦੀ ਕਾਮੇਡੀ ਨੂੰ ਯਾਦ ਕਰਨਗੇ ਕਿਉਂਕਿ ਉਹਨਾਂ ਦੇ ਜਿਹੜੇ ਤਕਿਆ ਖਲਾਮ ਹੁੰਦੇ ਸੀ ਸਲੈਂਗਸ ਹੁੰਦੇ ਸੀਗੇ ਉਹ ਬੱਚੇ-ਬੱਚੇ ਦੀ ਜ਼ੁਬਾਨ ਤੇ ਹਮੇਸ਼ਾ ਰਹਿੰਨੇ ਔਰ ਹਰ ਇੱਕ ਦੀ ਜ਼ੁਬਾਨ ਤੇ ਅੱਜ ਵੀ ਉਹ ਜਿਹੜੇ ਸਲੈਂਗਸ ਨੇ ਉਹ ਰਹਿੂਗੇ ਕਿਉਂਕਿ ਜਿਸ ਵਕਤ ਅਸੀਂ ਗੱਲ ਕਰਦੇ ਆਂ ਤੇ ਜਸਵਿੰਦਰ ਭੱਲਾ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਸਭ ਤੋਂ ਪਹਿਲਾਂ ਜਿਹੜਾ ਉਹ ਰੇਡੀਓ ਤੋਂ ਕੀਤੀ ਸੀ ਰੇਡੀਓ ਤੋਂ ਬਾਅਦ ਉਹਨਾਂ ਨੇ ਪ੍ਰੋਗਰਾਮ ਲਿਆਂਦਾ ਛਣਕਾਟਾ ਛਣਕਾਟਾ ਪਹਿਲਾ ਜਿਹੜਾ ਉਹ ਟੀਵੀ ਦਾ ਐਸਾ ਪ੍ਰੋਗਰਾਮ ਰਿਹਾ ਜਿਸ ਨੇ ਸਿਲਵਰ ਜੁਬਲੀ ਉਸ ਵੇਲੇ ਕੀਤੀ ਔਰ ਉਸ ਤੋਂ ਬਾਅਦ ਲੋਕਾਂ ਦਾ ਮਨਪਸੰਦ ਇਹ ਕਾਰਜਕ੍ਰਮ ਬਣ ਗਿਆ ਔਰ ਇੱਕ ਕੈਰੈਕਟਰ ਉਹਦੇ ਵਿੱਚ ਸੀ ਚਾਚਾ ਚਤਰਾ ਜੋ ਕਿ ਉਸ ਵਕਤ ਫੇਮਸ ਸੋਇਆ ਜੋ ਕਿ ਕਰੈਕਟਰ ਸੀਗਾ ਜਸਵਿੰਦਰ ਭੱਲਾ ਦਾ ਔਰ ਉਸ ਤੋਂ ਬਾਅਦ ਪ੍ਰਸਿੱਧੀ ਬਹੁਤ ਵੱਡੇ ਪੱਧਰ ਤੇ ਹਾਸਲ ਹੋਈ ਕਿ ਫਿਲਮਾਂ ਦੇ ਵਿੱਚ ਵੀ ਲੋਕਾਂ ਨੇ ਪਸੰਦ ਕਰਨਾ ਸ਼ੁਰੂ ਕੀਤਾ ਫਿਲਮੀ ਜਗਤ ਦੇ ਵਿੱਚ ਜਿਸ ਵਕਤ ਪਹੁੰਚੇ ਉੱਥੇ ਜਾ ਕੇ ਜਿਸ ਵਕਤ ਐਕਟਿੰਗ ਸ਼ੁਰੂ ਕੀਤੀ ਤਦ ਵੀ ਲੋਕਾਂ ਨੇ ਬਹੁਤ ਵੱਡੇ ਪੱਧਰ ਤੇ ਪਸੰਦ ਕੀਤਾ ਇਹ ਸਾਰੇ ਸਫਰ ਜਿਹੜਾ ਉਹਨਾਂ ਦਾ ਨਾਲੋਂ ਨਾਲ ਜਿਹੜਾ ਉਹ ਜ਼ਰੂਰ ਚੱਲਦਾ ਲਿਆ ਲੇਕਿਨ ਇਸ ਦੇ ਨਾਲ ਹਮੇਸ਼ਾ ਇੱਕ ਗੱਲ ਦੱਸੀ ਗਈ ਹੈ ਕਿ ਲੋਕਾਂ ਦੇ ਨਾਲ ਜੁੜੇ ਹੋਏ ਕਲਾਕਾਰ ਸੀਗੇ ਲੋਕਾਂ ਨੂੰ ਅਬਜ਼ਰਵ ਕਰਦੇ ਸੀਗੇ ਹਾਲਾਂਕਿ ਜਿਸ ਵਕਤ ਅਸੀਂ ਹੋਰ ਲੋਕਾਂ ਦੇ ਨਾਲ ਗੱਲ ਕਰਦੇ ਆ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਜਿਸ ਵਕਤ ਵੀ ਉਹ ਕਲਾਕਾਰੀ ਕਰਦੇ ਸੀਗੇ ਉਹਨਾਂ ਦੇ ਕੋਲ ਸਕ੍ਰਿਪਟ ਪਹੁੰਚਦੀ ਸੀ ਤੇ ਪਹਿਲੇ ਦਿਨ ਤੋਂ ਹੀ ਸਕ੍ਰਿਪਟ ਦੇ ਵਿੱਚ ਅੰਦਰ ਜਾ ਕੇ ਆਪਣੇ ਕਰੈਕਟਰ ਨੂੰ ਜਿਹੜਾ ਆਪਣੇ ਚ ਸਮਾ ਲੈਂਦੇ ਸੀ ਔਰ ਉਸ ਕਰੈਕਟਰ ਦੇ ਹਿਸਾਬ ਦੇ ਨਾਲ ਜਿਹੜਾ ਅੱਗੇ ਦਾ ਕੰਮ ਸ਼ੁਰੂ ਹੁੰਦਾ ਸੀ ਔਰ ਸਮਾਂ ਇਦਾਂ ਦਾ ਵੀ ਆਇਆ ਜਸਵੰਦਰ ਭੱਲਾ ਦੇ ਜ਼ਿੰਦਗੀ ਦੇ ਵਿੱਚ ਜਿਸ ਵਕਤ ਲੋਕ ਸਕ੍ਰਿਪਟ ਉਹਨਾਂ ਨੂੰ ਦੇਖ ਕੇ ਲਿਖਦੇ ਸੀ ਉਹਨਾਂ ਦਾ ਸੋਚ ਕੇ ਲਿਖਦੇ ਸੀਗੇ ਕਿ ਇਹ ਕਲਾਕਾਰ ਸਾਨੂੰ ਆਪਣੀ ਫਿਲਮ ਦੇ ਵਿੱਚ ਚਾਹੀਦਾ ਹੈ ਔਰ ਇਹ ਕਿਸੇ ਨੇ ਨਹੀਂ ਚਾਸਗਾ ਕਿ ਇਸ ਤਰੀਕੇ ਦੇ ਨਾਲ ਜਿਹੜਾ ਇੰਨਾ ਛੇਤੀ ਜਿਹੜਾ ਇਸ ਤਰੀਕੇ ਦੇ ਇਨਸਾਨ ਜਿਹੜੇ ਨੇ ਉਹ ਇਸ ਦੁਨੀਆ ਤੋਂ ਚਲੇ ਜਾਣਗੇ ਔਰ ਇਸ ਤੋਂ ਬਾਅਦ ਹਰ ਕੋਈ ਇਨਸਾਨ ਜਿਹੜਾ ਉਹ ਹਾਲੇ ਵੀ ਇਸ ਸ਼ੌਕ ਦੇ ਵਿੱਚ ਹੈ ਕਿ ਜਿਸ ਵਕਤੇ ਖਬਰ ਆਈ ਹਰ ਇੱਕ ਨੂੰ ਇਹ ਸ਼ੌਕ ਸੀਗਾ ਕਿ ਇਹ ਕਿਸ ਤਰੀਕੇ ਦੇ ਨਾਲ ਹੋ ਸਕਦਾ ਹੈ ਲੇਕਿਨ ਉਹ ਸ਼ੌਕ ਹਜੇ ਵੀ ਹੈ ਕਿ ਇਹ ਕਿਸ ਤਰੀਕੇ ਦੇ ਨਾਲ ਹੋ ਸਕਦਾ ਹੈ ਲੇਕਿਨ ਬਹੁਤ ਵੱਡਾ ਘਾਟਾ ਇੱਕ ਪੰਜਾਬੀ ਫਿਲਮ ਇੰਡਸਟਰੀ ਨੂੰ ਹੈ ਪੰਜਾਬ ਨੂੰ ਹੈ